ਤੁਹਾਨੂੰ ਕੀ ਲੱਗਦਾ ਹੈ, after a decade, Sikhs are welcomed in US or in any part of the world?
I mean, I would say to answer your question, in some ways, ਥੋੜੀ awareness ਪਹਿਲਾਂ ਨਾਲੋਂ ਜ਼ਿਆਦਾ ਹੈਗੀ ਹੈ। I will agree with that. I think Sikh as a community also ਨਾ, ਅਸੀਂ ਥੋੜੇ ਐਕਟਿਵ ਹੋਏ ਹਾਂ ਪਹਿਲਾਂ ਨਾਲੋਂ ਜ਼ਿਆਦਾ। ਅਸੀਂ ਆਰਗੇਨਾਈਜੇਸ਼ਨਸ ਖੜੀ ਕੀਤੀਆਂ ਨੇ, ਅਸੀਂ ਐਕਟਿਵਿਜ਼ਮ ਕੀਤੀ ਹੈਗੀ ਹੈ। ਮੈਂ ਸਲੂਟ ਕਰਨਾ ਚਾਹਾਂਗਾ, ਬੜੇ ਸਿੱਖ ਨੇ, both men, women, young and old, Canada, UK, America, Malaysia, Singapore, but specially Western world ਦੇ ਵਿੱਚ ਉਹਨਾਂ ਨੇ ਪੋਲਿਟਿਕਸ ਦੇ ਵਿੱਚ ਆਏ ਨੇ, ਮੀਡੀਆ ਦੇ ਵਿੱਚ ਆ ਰਹੇ ਨੇ। ਮੇਰਾ ਕੀ ਸੁਪਨਾ ਕਿ ਮੈਂ ਚਾਹੁੰਦਾ ਕਿ ਫੌਜ ਹੋਣੀ ਚਾਹੀਦੀ ਹੈ, ਰਾਈਟ? ਸੋ ਮੇਰਾ ਆਬਵੀਅਸਲੀ ਮੇਰੇ ਲਈ ਤਾਂ ਮੈਂ ਤਾਂ ਚਾਹੁੰਦਾ, ਮੈਂ ਤਾਂ ਹੋਰ ਦੇਖਣਾ ਚਾਹੁੰਦਾ। So I will say this, yes, things have gotten better. ਸਿੱਖਾਂ ਨੇ ਐਕਟਿਵਿਜ਼ਮ ਜ਼ਿਆਦਾ ਕੀਤੀ ਹੈ, ਬਟ ਸਾਨੂੰ ਹੋਰ ਕਰਨੀ ਹੈ। ਮੈਂ ਚਾਹੁੰਦਾ ਕਿ ਮੇਰੇ ਮਰਨ ਤੋਂ ਪਹਿਲਾਂ I want to see soft filmmakers who are winning Emmys and BAFTAs and Oscars. I want to see senators, governors, US presidents, candidates. ਬਿਲਕੁਲ ਹੋ ਸਕਦਾ ਹੈਗਾ, ਰਾਈਟ? ਹੁਣ ਕੈਨੇਡਾ ਦੇ ਜਗਮੀਤ ਸਿੰਘ ਹੈਗੇ ਨੇ, ਇੱਕ ਪੋਲੀਟੀਕਲ ਪਾਰਟੀ ਦੇ ਲੀਡਰ ਹੈਗੇ ਨੇ। Well, he's doing it, so everybody can, right? So I feel ਕਿ ਨਾ ਸਾਨੂੰ ਉਹ ਸੁਪਨੇ ਲੈਣੇ ਨੇ ਤੇ ਫਿਰ ਮਿਹਨਤ ਕਰੋ ਸੁਪਨਿਆਂ ਨੂੰ ਪੂਰਾ ਕਰਨ ਲਈ। ਤੇ absolutely, I would say to you ਕਿ things are better, but ਮੈਂ ਇਹ ਵੀ ਕਹਿਣਾ ਚਾਹਾਂਗਾ, ਸਾਡੇ ਬੱਚੇ ਹਾਲੇ ਅਮਰੀਕਾ ਦੇ ਵਿੱਚ, I know this for a fact, Sikh Coalition ਇੱਕ ਆਰਗੇਨਾਈਜੇਸ਼ਨ, ਉਹਨਾਂ ਨੇ ਰਿਪੋਰਟ 10 ਦੋ ਰਿਪੋਰਟਾਂ ਕੀਤੀਆਂ ਨੇ। ਪਹਿਲਾਂ 10 ਸਾਲ ਪਹਿਲਾਂ ਕੀਤੀ ਸੀ, ਹੁਣ ਇਹ ਰੀਸੈਂਟਲੀ ਰਿਲੀਜ਼ ਕੀਤੀ ਹੈ। 75% ਸਾਡੇ ਜਿਹੜੇ ਬੱਚੇ ਨੇ ਰਿਪੋਰਟ ਕਰਦੇ ਨੇ ਕਿ ਉਹਨਾਂ ਨੂੰ ਨਾ ਹਰ ਰੋਜ਼ ਤਾਨੇ ਮਿਲਦੇ ਨੇ, ਤੰਗ ਹੁੰਦੇ ਨੇ। ਸੋ ਸਾਡੇ ਮੁੰਡੇ ਕੁੜੀਆਂ ਅੱਜ ਵੀ ਨਾ ਅਮਰੀਕਾ ਦੇ ਵਿੱਚ ਨਿਊ ਜਰਸੀ, ਨਿਊਯਾਰਕ ਵਰਗੇ ਸਟੇਟਾਂ ਦੇ ਵਿੱਚ ਤੰਗ ਹੋ ਰਹੇ ਨੇ। To me, unacceptable that why, ਕਿਉਂ ਸਾਡੇ ਬੱਚੇ ਤੰਗ ਹੋ ਰਹੇ ਨੇ, ਰਾਈਟ? ਆਈ ਮੀਨ, ਵਿਚਾਰੇ ਇੱਥੇ ਤੇ ਜੰਮੇ ਪਲੇ ਨੇ, ਉਹ ਅਮਰੀਕਨ ਹੈਗੇ ਨੇ। ਸੋ ਨਾ ਸਾਨੂੰ ਅਨਫੋਰਚੂਨਟਲੀ ਇਨਸਾਨ ਹੈ, ਇਨਸਾਨੀਅਤ ਹੈਗੀ ਹੈ, ਇਨਸਾਨ ਬਣਾ ਥੋੜੇ ਢੀਠ ਨੇ, ਭੁੱਲ ਜਾਂਦੇ ਨੇ ਸਾਨੂੰ। ਲੇਕਿਨ ਐਜ਼ ਅ ਕੌਮ we have to be active. ਸਾਨੂੰ ਆਪ ਸਮਝਾਉਣਾ ਪੈਣਾ ਸਾਨੂੰ। So again, between you and me ਕਰਨ ਦੀ, ਤੁਸੀਂ ਪੋਡਕਾਸਟ ਕਰਦੇ ਹੋ, ਮੈਂ ਪਿਕਚਰਾਂ ਬਣਾਉਂਦਾ, ਮੈਂ ਸਟੋਰੀ ਟੈਲਿੰਗ ਕਰਦਾ। ਸਾਨੂੰ ਫੌਜ ਚਾਹੀਦੀ ਹੈ ਪੋਡਕਾਸਟਰ ਦੀ, ਸਾਨੂੰ ਫੌਜ ਚਾਹੀਦੀ ਹੈ ਫਿਲਮ ਮੇਕਰ ਦੀ, ਤਾਂ ਕਿ ਕਹਾਣੀਆਂ ਦੇ ਘਾਟੇ ਨਹੀਂ ਨੇ, ਕਹਾਣੀਆਂ ਦੱਸਣ ਵਾਲਿਆਂ ਦੇ ਘਾਟੇ ਹੈਗੇ ਨੇ ਉਹ, ਲੇਕਿਨ we have them. ਸੋ ਮੈਂ ਤਾਂ ਚਾਹਾਂਗਾ ਜਿਹੜੇ ਵੀ ਸਾਰੇ ਇਸ ਪੋਡਕਾਸਟ ਨੂੰ ਸੁਣਨਗੇ ਨਾ, ਕਿ ਜੇ ਇੱਕ ਮੈਸੇਜ ਲੈ ਕੇ ਜਾਣਾ ਆ, ਤੁਸੀਂ ਸਾਰੇ ਕਹਾਣੀਆਂ ਜਾਣਦੇ ਹੈਗੇ ਹੋ, figure out a way of telling those ਕਹਾਣੀਆਂ। ਟੈਕਨੋਲੋਜੀ ਸਾਡੇ ਕੋਲ ਸਾਰਿਆਂ ਕੋਲ ਹੈਗੀ, ਸਾਡੇ ਕੋਲ ਫੋਨ ਹੈਗੇ ਨੇ, ਐਪਸ ਹੈਗੀਆਂ ਨੇ। ਕਹਾਣੀਆਂ ਦੱਸਣੀਆਂ ਅੱਜ ਦੁਨੀਆ ਦੇ ਇਤਿਹਾਸ ਦੇ ਵਿੱਚ ਕਦੇ ਵੀ ਇੰਨਾ ਸੌਖਾ ਨਹੀਂ ਸੀ ਕਹਾਣੀਆਂ ਦੱਸਣਾ ਜਿਹੜਾ ਅੱਜ ਹੈਗਾ। ਇੰਨੀ ਟੈਕਨੋਲੋਜੀ ਹੈਗੀ, ਆਪਣੇ ਫੋਨ ਦੇ ਰਾਹੀਂ ਤੁਸੀਂ ਦੱਸ ਸਕਦੇ ਹੋ। ਸੋ ਮੈਂ ਤਾਂ ਇਹ ਅਰਦਾਸ ਕਰਦਾ ਕਿ ਬਈ ਕਹਾਣੀਆਂ ਦੱਸੋ ਤੇ Guru Sahib willing ਕਿ ਅਸੀਂ ਇਸ ਦੁਨੀਆ ਨੂੰ ਬੈਟਰ ਬਣਾਵਾਂਗੇ, ਇਕੱਲੇ ਸਿੱਖਾਂ ਲਈ ਨਹੀਂ, ਸਾਰੇ ਇਨਸਾਨਾਂ ਲਈ, because ਅਸੀਂ ਸਾਰਿਆਂ ਦੀ ਸੇਵਾ ਲਈ ਹੈਗੇ ਹਾਂ। ਅਸੀਂ ਸਾਡੇ ਲਈ ਕੋਈ ਬੇਗਾਨਾ ਨਹੀਂ ਹੈਗਾ। ਹਾਲਾਂਕਿ ਅਸੀਂ ਕਹਿੰਦੇ ਹਾਂ ਆਪਣੇ ਬੇਗਾਨੇ, ਰਾਈਟ, ਉਹ ਵੀ ਇੱਕ ਡਿਸਕ੍ਰਿਮੀਨੇਸ਼ਨ ਹੈਗੀ। ਜੇ ਅਸੀਂ ਕਹਿੰਦੇ ਨਾ ਯਾਰ ਮੇਰਾ ਇਹ ਤਾਂ ਸਾਡੇ ਬੰਦੇ ਨੇ ਜੀ, ਉਹ ਬੇਗਾਨੇ ਆ, ਉਹ ਸਿੱਖੀ ਨਹੀਂ ਹੈਗੀ, ਉਹ ਪੰਜਾਬੀਅਤ ਹੈ, ਉਹ ਤੁਸੀਂ ਦੇਸੀ ਪਨਾ ਕਹਿ ਲਓ। ਸਿੱਖੀ ਦੇ ਵਿੱਚ ਤਾਂ ਕੋਈ ਬੇਗਾਨਾ ਹੁੰਦਾ ਨਹੀਂ ਜੀ।
ਤੁਹਾਨੂੰ ਕੀ ਲੱਗਦਾ ਸਿੱਖਾਂ ਵਾਸਤੇ ਘਰ ਕਿਹੜਾ ਹੈ? ਕਿਉਂਕਿ ਅੱਜ ਕੱਲ੍ਹ ਪੰਜਾਬ ਵਿੱਚ ਜੋ ਹੋ ਰਿਹਾ, ਇੰਡੀਆ ਵਿੱਚ ਜੋ ਹੋ ਰਿਹਾ, a lot of things have been said, people are against Sikh, and also in different countries. ਅਸੀਂ ਮਿਹਨਤ ਕਰਕੇ ਬਾਹਰ ਆਉਂਦੇ ਹਾਂ, ਬਟ ਸਾਡੀ ਆਤਮਾ ਨੂੰ ਇੱਦਾਂ ਲੱਗਦਾ ਕਿ ਨਹੀਂ, ਸਾਡਾ ਘਰ ਇੰਡੀਆ ਹੈਗਾ, ਪਿੱਛੇ ਆ। ਸੋ ਸਾਡਾ ਘਰ ਅਸਲੀ 'ਚ ਕਿਹੜਾ ਹੈ?
ਇਹ ਤਾਂ ਜੀ ਨਾ ਹੁਣ ਇਹ ਤਾਂ ਤੁਸੀਂ ਹਰ ਇਨਸਾਨ ਨੂੰ ਪੁੱਛੋਗੇ, ਹਰ ਸਿੱਖ ਨੂੰ ਪੁੱਛੋਗੇ, ਉਹਨਾਂ ਨੇ ਤੁਹਾਨੂੰ ਵੱਖਰੇ ਜਵਾਬ ਦੇਣੇ ਨੇ, ਕੁਝ ਤੁਹਾਨੂੰ ਇਕੱਠੇ ਵੀ ਜਵਾਬ ਦੇਣਗੇ। I'll be honest with you, ਮੇਰੇ ਲਈ ਮੇਰਾ ਇਸ ਵੇਲੇ ਘਰ ਮੇਰਾ ਨਿਊਯਾਰਕ ਹੈਗਾ। ਮੈਂ ਇੱਥੇ ਬਹੁਤ ਕੰਫਰਟੇਬਲ ਹੈਗਾ। ਇੱਥੇ ਮੈਨੂੰ ਤੰਗ ਵੀ ਲੋਕੀ ਕੀਤਾ ਹੋਇਆ, ਬਟ ਮੈਂ ਕਦੀ ਘੁੰਮਦਾ ਫਿਰਦਾ ਵੀ ਹੈਗਾ, ਕਦੇ ਬਾਹਰ ਜਾਂਦਾ ਨਾ, ਮੈਨੂੰ ਆਂਦੇ ਵੀ ਨਹੀਂ, ਮੈਂ ਮੁੜ ਕੇ ਆਉਣਾ ਤੇ ਮੈਨੂੰ ਲੱਗਦਾ ਵੀ ਇਹ ਮੇਰਾ ਘਰ ਹੈਗਾ। ਘਰ ਦੀ ਜਿਹੜੀ ਡੈਫੀਨੇਸ਼ਨ ਉਹ ਚੇਂਜ ਹੁੰਦੀ ਹੈ ਹਮੇਸ਼ਾ, ਰਾਈਟ? ਘਰ ਉਹ ਹੈ ਜਿੱਥੇ ਤੁਸੀਂ ਕੰਫਰਟੇਬਲ ਹੈਗੇ ਹੋ, ਜਿੱਥੇ ਤੁਹਾਨੂੰ ਲੱਗਦਾ ਨਹੀਂ ਯਾਰ ਇਹ ਨਾ ਰਿਸਪੈਕਟ ਹੈਗੀ ਇੱਥੇ, I'm safe here. But ਇੱਕ ਕੌਮ ਦੇ ਪੱਖ 'ਚੋਂ ਨਾ, I agree with you. ਮੈਂ ਕੁਝ ਮਹੀਨੇ ਪਹਿਲਾਂ ਪੰਜਾਬ ਦੇ ਵਿੱਚ ਸੀਗਾ, ਮੈਂ ਦਰਬਾਰ ਸਾਹਿਬ ਗਿਆ, ਅਨੰਦਪੁਰ ਸਾਹਿਬ ਗਿਆ। ਉੱਥੇ ਜਾ ਕੇ ਨਾ ਇੱਕ ਫੀਲਿੰਗ ਹੁੰਦੀ ਹੈ, ਯਾਰ ਇਹ ਤਾਂ ਗੁਰੂਆਂ ਦੀ ਧਰਤੀ ਹੈ। ਤੇ ਇੱਕ ਨਾ ਆਰਕੀਟੈਕਚਰਲ ਲੈਂਡਸਕੇਪ ਹਿਸਟਰੀ ਹੁੰਦੀ ਹੈ। ਸੋ I think ਉਹ ਨਾ ਸਾਨੂੰ ਇੱਕ ਕੌਮ ਨੂੰ, ਆਈ ਮੀਨ ਇੰਡੀਵਿਜੂਅਲੀ ਸਾਡੇ ਜਵਾਬ ਨੇ, ਆਈਲ ਸੇ ਦਿਸ ਮਚ ਕਿ ਅਸੀਂ ਨਾ ਸੰਭਾਲ ਨਹੀਂ ਕਰ ਰਹੇ ਹਾਂ ਆਪਣੇ ਇਤਿਹਾਸ ਦੀ। That means ਕਿ ਅਸੀਂ ਨਾ ਪੋਲੀਟੀਕਲ ਇੱਕ ਪਾਵਰ ਨਹੀਂ ਬਣਾਈ in many places, including India ਦੇ ਵਿੱਚ ਵੀ। ਦੇਖੋ, ਇੰਡੀਆ ਦੇ ਵਿੱਚ ਵੀ ਜੋ ਸਾਨੂੰ ਕਈ ਅਟੈਕਸ ਹੋ ਰਹੇ ਨੇ, ਪਾਰਟ ਆਫ that is ਕਿ ਸਾਡੀ ਆਪਣੀ ਕਮਜ਼ੋਰੀਆਂ ਨੇ, ਸਾਡੇ ਲੀਡਰਾਂ ਦੀ ਕਮਜ਼ੋਰੀਆਂ ਨੇ। ਉਹਨਾਂ ਨੇ ਆਪਣੇ ਕੌਮ ਦੇ ਇੰਟਰਸਟ ਵੇਚ ਕੇ ਆਪਣੇ ਆਪ, ਆਪਣੇ ਫੈਮਲੀਜ਼, ਆਪਣੇ ਇੰਟਰਸਟ ਅੱਗੇ ਰੱਖੇ ਨੇ, ਪੈਸੇ ਬਣਾਏ ਨੇ, ਪੋਲੀਟੀਕਲ ਪਾਵਰ ਇਕੱਠੀ। ਦੇਖੋ, ਰਾਜਨੀਤੀ ਦੇ ਵਿੱਚ ਨਾ ਜੀ ਇਦਾਂ ਹੀ ਹੁੰਦਾ ਕਿ ਲੋਕਾਂ ਨੇ ਤੁਹਾਨੂੰ ਕਹਿਣਾ ਵੀ ਆਹ ਦੇਖ, ਸਾਡੇ ਨਾਲ ਕੰਮ ਕਰ ਲੈ, ਲੇਕਿਨ ਆਹ ਨਾ ਕਰੀ, ਰਾਈਟ? ਸੋ ਸਾਡੇ ਲੀਡਰਾਂ ਨੇ ਨਾ ਕੌਮ ਨੂੰ ਵੇਚਿਆ ਹੈਗਾ। ਬਟ ਅਗੇਨ then ਹੁਣ ਲੋਕਾਂ ਦੇ ਉੱਤੇ ਹੈ, ਲੋਕ, why are we depending on leaders? ਫਿਰ ਤੁਸੀਂ ਖੜੇ ਹੋ। So I will say this ਕਿ ਆਪਣਾ ਇਤਿਹਾਸ ਸੰਭਾਲੋ, ਆਪਣਾ ਕਰੰਟ ਨੂੰ ਸੰਭਾਲੋ, ਉਹ ਵੀ ਇੱਕ ਘਰ ਹੈਗਾ। ਜੇ ਆਪਣੀ ਬੋਲੀ ਨੂੰ ਭੁੱਲ ਗਏ ਨਾ ਜੀ, ਇਸ ਵੇਲੇ ਪੰਜਾਬ ਦੇ ਵਿੱਚ ਮੈਂ ਜਦੋਂ ਗਿਆ ਸੀਗਾ, ਮੇਰੇ ਵਰਗੇ ਲੋਕੀ ਬੜੇ ਘੱਟ ਸੀਗੇ। I stood out in my ਖੁੱਲੀ ਦਾੜੀ ਐਂਡ ਦਸਤਾਰ ਦੇ ਵਿੱਚ। ਮੇਰੇ ਵਰਗੇ ਪੰਜਾਬ 'ਚ ਨਜ਼ਰ ਨਹੀਂ ਆਉਂਦੇ ਇਸ ਵੇਲੇ ਹੁਣ ਇੰਨੇ ਲੋਕੀ।
And that is a sad reflection ਕਿ ਪੰਜਾਬ ਦੇ ਵਿੱਚ ਅਸੀਂ ਹੁਣ ਮਾਈਨੋਰਿਟੀ ਬਣ ਗਏ। ਮੇਰੇ ਵਰਗੇ ਲੋਕ ਤਾਂ ਬਹੁਤ, I am an ultra minority in Punjab with a ਖੁੱਲੀ ਦਾੜੀ। ਸੋ ਠੀਕ ਹੈ, that's one thing. Punjabi ਵੀ ਹੁਣ ਉੱਥੇ ਬੋਲਣੀ, ਹੁਣ ਉੱਥੇ ਬੋਲੀ ਕੋਈ ਖਰਾਬ ਨਹੀਂ ਹੁੰਦੀ ਹੈ। ਤੁਸੀਂ ਹਿੰਦੀ ਬੋਲਣੀ ਹੈ, ਹਿੰਦੀ ਜਾਣਨੀ ਕਰ ਲਓ, ਬਟ ਤੁਹਾਡੀ ਮਾਂ ਬੋਲੀ ਜੇ ਪੰਜਾਬੀ ਹੈ, ਉਹਨੂੰ ਬੋਲਣ ਦੇ ਵਿੱਚ ਤੁਹਾਨੂੰ ਸ਼ਰਮ ਨਹੀਂ ਹੋਣੀ ਚਾਹੀਦੀ। ਬਟ ਕੀ ਉੱਥੇ ਨਾ ਸਟਰਕਚਰਲੀ ਸਕੂਲਾਂ ਦੇ ਵਿੱਚ, ਜੌਬਾਂ ਦੇ ਵਿੱਚ ਕਈ ਵਾਰ ਲੋਕੀ ਕਹਿੰਦੇ ਨੇ, ਤੁਹਾਨੂੰ ਕਿਹਾ ਜਾਂਦਾ ਹੈ ਕਿ ਪੰਜਾਬੀ ਨਹੀਂ ਬੋਲਣੀ, ਬਟ ਉਹਦੇ ਵਿੱਚ ਸਾਡੀ ਗਲਤੀ ਸਾਡੇ ਲੀਡਰਾਂ ਦੇ ਵੀ ਹੈਗੀ ਹੈ ਜਿਨ੍ਹਾਂ ਨੇ ਕਿ ਉਹ ਚੀਜ਼ਾਂ ਹੋਣ ਦਿੱਤੀਆਂ ਨੇ। ਮੈਨੂੰ ਹਿੰਦੀ ਆਉਂਦੀ ਹੈ, ਮੈਨੂੰ ਪੰਜਾਬੀ ਆਉਂਦੀ ਹੈ, ਮੈਨੂੰ ਅੰਗਰੇਜ਼ੀ ਆਉਂਦੀ ਹੈ, ਆਈ ਲਵ ਲੈਂਗੁਏਜਸ, ਬਟ ਅਸੀਂ ਪੰਜਾਬੀ ਦਾ ਸੰਭਾਲ ਕਰੋ। ਉਹ ਇੱਕ ਘਰ ਹੈ, ਪੰਜਾਬੀ ਬੋਲੀ ਸਾਡਾ ਘਰ ਹੈਗੀ ਹੈ। ਜੇ ਅਸੀਂ ਉਹਨੂੰ ਸੰਭਾਲ ਨਹੀਂ ਕੀਤਾ, ਸਾਡਾ ਉਹ ਘਰ ਚਲੇ ਜਾਣਾ, ਰਾਈਟ? ਕਿ ਕਲਚਰਲ ਲੈਂਗੁਏਜ ਦੇ ਘਰ ਹੁੰਦੇ ਨੇ, ਅਸੀਂ ਉਹਨਾਂ ਨੂੰ ਸੰਭਾਲੋਗੇ, ਫਿਰ ਅਸੀਂ ਕਹਾਣੀਆਂ ਸੰਭਾਲਣੀਆਂ ਨੇ, ਫਿਰ ਇੱਕ ਫਿਜ਼ੀਕਲ ਘਰ ਹੈ ਜਿਹਦੇ ਤੁਸੀਂ, because we think of physical home. ਉਸ ਤੋਂ ਪਹਿਲਾਂ ਆਪਣੀ ਬੋਲੀ, ਆਪਣੀ ਕਹਾਣੀਆਂ ਸੰਭਾਲੋ। ਇੱਕ ਵਾਰੀ ਉਹ ਕਰ ਲੈਣੇ ਜੇ, ਫਿਰ ਘਰ ਵੀ ਬਣ ਜਾਣਾ ਹੈ। ਜੇ ਗੁਰੂ ਸਾਹਿਬ ਨੇ ਪੰਜਾਬ ਬਣਾਉਣਾ, ਅਸੀਂ ਪੰਜਾਬ ਬਣਾ ਲਾਂਗੇ। ਬਟ I feel ਕਿ ਨਾ ਬਹੁਤ ਜ਼ਰੂਰੀ ਆਪਣੀ ਕਹਾਣੀਆਂ, ਬੋਲੀ, ਆਪਣੇ ਕਲਚਰ ਨੂੰ ਸੰਭਾਲੋ। ਉਹਦੇ ਨਾਲ ਨਾ ਫਿਰ ਤੁਹਾਡੇ, ਦੇਖੋ ਸਿੱਖਾਂ ਨੇ ਕੀ ਕਰਨਾ ਹੈ, ਉਹਨਾਂ ਨੇ ਪੋਲੀਟੀਕਲ ਜਿਹੜੀ ਰੈਪਰੈਜ਼ੈਂਟੇਸ਼ਨ ਹੈ ਹਰ ਜਗ੍ਹਾ ਆ ਜਾਣੀ ਹੈ। ਬਟ I do feel ਕਿ ਇੰਡੀਆ ਦੇ ਵਿੱਚ ਨਾ ਆਪਣੀਆਂ ਗਲਤੀਆਂ ਕਰਕੇ ਨਾ ਅਸੀਂ ਖੋ ਬੈਠੇ ਹਾਂ ਆਪਣਾ ਇਤਿਹਾਸ ਐਂਡ ਆਪਣੀ ਬੋਲੀ ਤੇ ਆਪਣਾ ਜਿਹੜਾ ਜਿਹਨੂੰ ਅਸੀਂ ਕਲਚਰ ਕਹਿੰਦੇ ਹਾਂ, ਸਭਿਅਤਾ। And I don't know if I answered your question, but it's a complicated question. ਮੇਰੇ ਲਈ ਸਭ ਤੋਂ ਜ਼ਰੂਰੀ ਇਸ ਵੇਲੇ ਗੱਲ ਹੈ ਕਿ ਐਜ਼ ਅ ਸਟੋਰੀ ਟੈਲਰ ਕਿ ਅਸੀਂ ਆਪਣੀ ਕਹਾਣੀਆਂ ਖੋ ਬੈਠੇ ਹਾਂ। ਸੋ ਕੀ ਹੋ ਰਿਹਾ ਹੈ? Somebody else is telling our stories. ਅਸੀਂ ਹੋਰਾਂ ਦੀ ਕਹਾਣੀਆਂ ਨੂੰ ਸੁਣ ਰਹੇ ਹਾਂ, ਦੇਖ ਰਹੇ ਹਾਂ, ਪੈਸੇ ਪੇ ਕਰ ਰਹੇ ਹਾਂ, right, to spend our time and money. ਅਸੀਂ ਆਪਣੀ ਕਹਾਣੀਆਂ ਜਦੋਂ ਦੱਸਾਂਗੇ ਨਾ, ਸਾਡਾ ਇੱਕ ਘਰ ਬਣੇਗਾ। ਘਰ ਸਿਰਫ ਫਿਜ਼ੀਕਲ ਘਰ ਨਹੀਂ ਹੁੰਦਾ, ਘਰ ਹੁੰਦਾ ਹੈਗਾ ਇੱਕ ਮੈਟਾਫੋਰਿਕਲ ਘਰ ਹੁੰਦਾ ਹੈ ਜਿਹਦੇ ਵਿੱਚ ਕਿ ਤੁਸੀਂ ਆਪਣੀ ਕਹਾਣੀਆਂ ਦੱਸੀ ਜਾਂਦੇ ਹੈਗੇ। ਸੋ ਬਹੁਤ ਜ਼ਰੂਰੀ ਹੈਗਾ ਜੀ। I cannot emphasize, ਸਾਡੀ ਇੱਟਾਂ ਦੇ ਘਰ ਤੋਂ ਜ਼ਰੂਰੀ ਘਰ ਹੈਗਾ ਕਹਾਣੀਆਂ, ਸਾਡੀ ਬੋਲੀ, ਸਾਡਾ ਇਤਿਹਾਸ।